ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਹਸਤ ਪੁਨੀਤ ਹੋਹਿ ਤਤਕਾਲ, ਬਿਨਸ ਜਾਹਿ ਮਾਇਆ ਜੰਜਾਲ। ਰਸਨਾ ਰਮੋ ਰਾਮ ਗੁਣ ਨੀਤ, ਸੁਖ ਪਾਵੋ ਮੇਰੇ ਭਾਈ ਮੀਤ। ਲਿਖ ਲੇਖਣ ਕਾਗਦ ਮਸ ਬਾਣੀ, ਰਾਮ ਨਾਮ ਹਰਿ ਅੰਮ੍ਰਿਤ ਬਾਣੀ। ਰਹਾਉ। ਇਹ ਕਾਰਜ ਤੇਰੇ ਜਾਹੇ ਬਿਕਾਰ, ਸਿਮਰਤ ਰਾਮ ਨਾਹੀ ਜਮ ਮਾਰ। ਧਰਮ ਰਾਇ ਕੇ ਦੂਤ ਨਾ ਜੋਹੈ, ਮਾਇਆ ਮਗਨ ਨਾ ਕਛੁ ਹੈ ਮੋਹੈ। ਉਧਰਹਿ ਆਪ ਤਰੈ ਸੰਸਾਰ, ਰਾਮ ਨਾਮ ਜਪ ਏਕੰਕਾਰ। ਆਪ ਕਮਾਉ ਅਵਰਾ ਉਪਦੇਸਾ, ਰਾਮ ਨਾਮ ਹਿਰਦੈ ਪਰਵੇਸ। ਜਾ ਕੈ ਮਾਥੈ ਇਹ ਨਿਧਾਨ, ਸੋਈ ਪੁਰਖ ਜਪੈ ਭਗਵਾਨ। ਆਠ ਪਹਿਰ ਹਰ ਹਰ ਗੁਣ ਗਾਓ, ਕਹੋ ਨਾਨਕ ਹਉ ਤਿਸ ਬਲ ਜਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪਚਾਸੀ ਦੇ ਉੱਪਰ ਅੰਕਿਤ ਹੈ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਲਿਖ ਲੇਖਣ ਕਾਗਦ ਮਸ ਬਾਣੀ।
ਆਪਣੀ ਸੁਰਤ ਦੇ ਨਾਲ ਆਪਣੀ ਕਰਨੀ ਦੇ ਕਾਗਜ਼ ਦੇ ਉੱਪਰ ਮਨ ਦੀ ਸ਼ਾਹੀ ਦੇ ਨਾਲ ਪਰਮੇਸ਼ਰ ਦੇ ਨਾਮ ਨੂੰ ਲਿਖਣਾ ਕਰ। ਲਿਖ ਲੇਖਣ ਕਾਗਦ ਮਸ ਬਾਣੀ। ਪੁਰਾਤਨ ਸਮਿਆਂ ਦੇ ਵਿੱਚ ਗੁਰੂ ਕੇ ਪਿਆਰੇ ਗੁਰਸਿੱਖ ਗੁਰਬਾਣੀ ਦੇ ਗੁਟਕਾ ਸਾਹਿਬ, ਗੁਰਬਾਣੀ ਦੀਆਂ ਪੋਥੀਆਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਆਪਣੇ ਹੱਥੀਂ ਲਿਖਦੇ ਸਨ। ਉਹ ਲਿਖ ਕੇ ਸੰਗਤਾਂ ਦੇ ਤੱਕਰ ਪਹੁੰਚਾਉਂਦੇ ਸਨ। ਭਾਵੇਂ ਅੱਜ ਬੜੀ ਹੀ ਮਿਹਨਤ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਸਾਹਿਬ ਜੀ ਦੇ ਸਰੂਪ ਛਾਪਦੀ ਹੈ, ਪਰ ਕਈ ਐਸੇ ਲੋਕ ਪ੍ਰਿੰਟਿੰਗ ਪ੍ਰੈਸ ਜੋ ਅੱਜ ਦਾ ਯੁੱਗ ਚੱਲ ਰਿਹਾ ਹੈ, ਫਿਰ ਵੀ ਅਣਗਿਣਤ ਗਲਤੀਆਂ ਹੁੰਦੀਆਂ। ਪਰ ਉਹ ਗੁਰੂ ਕੇ ਪਿਆਰੇ ਲਿਖਦੇ ਸਨ ਤੇ ਲਿਖ ਕੇ ਪੜ੍ਹਦੇ ਸਨ, ਇੱਕ ਇੱਕ ਅੱਖਰ ਦਰਸ਼ਨ ਕਰਦੇ ਸਨ। ਜਿਸ ਤਰ੍ਹਾਂ ਗੁਰੂ ਮਹਾਰਾਜ ਕਹਿੰਦੇ ਆਪਾਂ ਲਿਖ ਰਹੇ ਹਾਂ, ਇਸੇ ਤਰ੍ਹਾਂ ਆਪਣੀ ਸੁਰਤ ਦੇ ਨਾਲ ਆਪਣੀ ਜਿਹੜੀ ਕਰਨੀ ਦੇ ਕਾਗਜ਼ ਦੇ ਉੱਪਰ ਮਨ ਦੇ ਵਿੱਚੋਂ ਸ਼ਾਹੀ ਲੈ ਕੇ, ਪੁਰਾਣੇ ਸਮਿਆਂ ਵਿੱਚ ਸ਼ਾਹੀ ਜਿਹ 'ਚ ਪਾਉਂਦੇ ਸੀ ਉਹਨੂੰ ਦਵਾਤ ਕਹਿੰਦੇ ਸੀ। ਦਵਾਤ ਦੇ ਵਿੱਚੋਂ ਕਲਮ ਦੇ ਨਾਲ ਲਿਖਿਆ ਜਾਂਦਾ ਸੀ। ਕਹਿੰਦੇ ਮਨ ਦੇ ਵਿੱਚ ਡੁਬੋ ਕੇ ਨਾ ਕਲਮ, ਤੇ ਜਿਹੜੀ ਕਰਨੀ ਕਰ ਰਹੇ ਹਾਂ ਉਹਦੇ ਉੱਪਰ ਲਿਖਣਾ ਕਰਨੋ। ਕੀ ਕਰਨਾ? ਰਾਮ ਨਾਮ ਹਰ ਅੰਮ੍ਰਿਤ ਬਾਣੀ। ਅਕਾਲ ਪੁਰਖ ਦਾ ਜਿਹੜਾ ਆਤਮਿਕ ਜੀਵਨ ਦੇਣ ਵਾਲਾ ਨਾਮ ਹੈ, ਉਹਨੂੰ ਲਿਖਣਾ ਕਰੋ। ਲਿਖ ਲੇਖਣ ਕਾਗਦ ਮਸ ਬਾਣੀ, ਰਾਮ ਨਾਮ ਹਰ ਅੰਮ੍ਰਿਤ ਬਾਣੀ। ਰਹਾਉ। ਲਿਖਦੇ ਹਾਂ ਆਪਣੀ ਕਰਨੀ ਜਿਹੜੀ ਹੈ ਨਾ, ਹੋਰ ਮਨ ਦੇ ਪਿੱਛੇ ਨਹੀਂ, ਅਸੀਂ ਹੋਰ ਪਾਸੇ ਦੌੜ ਕੇ ਉਹਨੂੰ ਲਿਖਣਾ ਸ਼ੁਰੂ ਕਰਦੇ ਹਾਂ। ਮਨ ਜਿਹੜਾ ਉਹ ਭੈੜੀ ਮੱਤ ਦੇ ਪਿੱਛੇ ਲੱਗ ਜਾਂਦਾ। ਆਪਾਂ ਇੱਕ ਗੱਲ ਪੜ੍ਹਦੇ ਹਾਂ ਪਰ ਉਹ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮਨ ਜਿਹੜਾ ਨਾ ਇਹਦੇ ਵਿੱਚੋਂ ਸੰਕਲਪ ਵਿਕਲਪ ਉੱਠਦੇ ਆ ਵੀ ਗਲਤ ਕਰਨਾ ਚੰਗਾ ਕਰਨਾ, ਇਹ ਮਨ ਦੇ ਵਿੱਚ ਫੁਰਨੇ ਉੱਠਦੇ ਆ। ਤੇ ਜਿਹੜੇ ਫੁਰਨੇ ਉੱਠਦੇ ਆ ਉਹ ਮੱਤ ਦੇ ਕੋਲ ਜਾਂਦੇ। ਜੇ ਮੱਤ ਹੋਵੇਗੀ ਨਾ ਗੁਰੂ ਵਾਲੀ, ਫਿਰ ਉਸ ਗਲਤ ਉੱਠੇ ਹੋਏ ਫੁਰਨੇ ਨੂੰ ਉਹ ਰੱਦ ਕਰ ਦੇਗੀ। ਤੇ ਜੇ ਗੱਲ ਮੱਤ ਜਿਹੜੀ ਆ ਭੈੜੀ ਹੋਏਗੀ ਤੇ ਉਹ ਬੰਦਾ ਜਿਹੜਾ ਉਹਦੇ ਪਿੱਛੇ ਲੱਗ ਜਾਏਗਾ। ਇਸੇ ਕਰਕੇ ਆ ਕਿ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮੱਤ ਨੂੰ ਉੱਚਾ ਕਰਨਾ ਤੇ ਮੱਤ ਗੁਰੂ ਵਾਲੀ ਕਰਨੀ ਹੈ। ਮਨ ਜਿਹੜਾ ਮਨ ਭਟਕਾ ਦਿੰਦਾ ਹੈ। ਸਤਿਗੁਰੂ ਕਹਿੰਦੇ ਲਿਖ ਲੇਖਣ ਕਾਗਦ ਮਸ ਬਾਣੀ, ਆਪਣੀ ਸੁਰਤ ਦੇ ਨਾਲ ਆਪਣੀ ਕਰਨੀ ਦੇ ਕਾਗਜ਼ ਦੇ ਉੱਪਰ ਮਨ ਦੇ ਵਿੱਚੋਂ ਡਬੋ ਡਬੋ ਕੇ ਉਹ ਕਲਮ ਦੇ ਨਾਲ ਲਿਖਣਾ। ਕੀ ਲਿਖਣਾ? ਰਾਮ ਨਾਮ ਹਰ ਅੰਮ੍ਰਿਤ ਬਾਣੀ। ਇੱਕ ਸ਼ਬਦ ਆਉਂਦਾ ਸਤਿਗੁਰ ਦਾ ਬਾਣੀ ਦੇ ਵਿੱਚ, ਕਹਿੰਦੇ ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖਣਾ ਪੜ੍ਹੇ ਇਹ ਆਣਾ। ਕਈ ਵੇਲੇ ਆਪਾਂ ਲਿਖ ਤਾਂ ਲੈਂਦੇ ਹਾਂ ਪਰ ਪੜ੍ਹਦੇ ਨਹੀਂ ਹਾਂ। ਬਾਬਾ ਫਰੀਦ ਸਾਹਿਬ ਨੇ ਆਖਿਆ, ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪਣੇ ਗਿਰੀਬਾਨ ਮੇ ਸਿਰ ਨੀਵਾਂ ਕਰ ਦੇ। ਕਹਿੰਦੇ ਜਦੋਂ ਅਸੀਂ ਪੜ੍ਹਨ ਲੱਗ ਗਏ ਨਾ, ਇੱਕ ਹਾਸੇ ਵਾਲੀ ਗੱਲ ਹੈ, ਇੱਕ ਚੋਰ ਸੀ ਤੇ ਜੱਜ ਦੇ ਕੋਲ ਉਹਦੀ ਪੇਸ਼ੀ ਸੀ ਤੇ ਜੱਜ ਨੇ ਆਖਿਆ ਵੀ ਭਾਈ ਚੋਰੀ ਨਹੀਂ ਕਰੀਦੀ ਹੁੰਦੀ ਤੇ ਕੰਮ ਮਾੜਾ ਹੈ ਤੇ ਤੈਨੂੰ ਪੜ੍ਹਨਾ ਲਿਖਣਾ ਆਉਂਦਾ, ਕੋਈ ਕੰਮ ਕਰ ਲੈ। ਕਹਿੰਦਾ ਜੀ ਮੈਨੂੰ ਪੜ੍ਹਨਾ ਨਹੀਂ ਆਉਂਦਾ, ਮੈਨੂੰ ਲਿਖਣਾ ਆਉਂਦਾ। ਮੈਨੂੰ ਪੜ੍ਹਨਾ ਨਹੀਂ ਆਉਂਦਾ, ਮੈਨੂੰ ਲਿਖਣਾ ਆਉਂਦਾ। ਕਹਿੰਦਾ ਚਲੋ ਕਾਗਜ਼ ਤੇ ਪੈਨ ਦੇ ਦਿੱਤਾ, ਕਹਿੰਦਾ ਲਿਖ ਕੇ ਦਿਖਾਓ। ਉਹਨੇ ਨਾ ਉਹ ਕਾਗਜ਼ ਦੇ ਉੱਪਰ ਲਾਈਨਾਂ ਜਿਹੀਆਂ ਮਾਰ ਦਿੱਤੀਆਂ ਤੇ ਜੱਜ ਕਹਿੰਦਾ ਕੀ ਲਿਖਿਆ? ਕਹਿੰਦਾ ਤੁਸੀਂ ਪੜ੍ਹੋ, ਮੈਨੂੰ ਤਾਂ ਪੜ੍ਹਨਾ ਹੀ ਨਹੀਂ ਆਉਂਦਾ, ਮੈਨੂੰ ਤਾਂ ਲਿਖਣਾ ਹੀ ਆਉਂਦਾ। ਤੇ ਮਹਾਰਾਜ ਕਹਿੰਦੇ ਕਾਰਨੀ ਕਾਗਦ ਮਨ ਪਰਵਾਣਾ, ਸਿਰ ਕੇ ਲੇਖਣਾ ਪੜ੍ਹੇ ਆਣ। ਪਰ ਲਿਖ ਰਿਹਾ ਪਰ ਪੜ੍ਹ ਨਹੀਂ ਰਿਹਾ। ਸਤਿਗੁਰੂ ਕਹਿੰਦੇ ਲਿਖ ਲੇਖਣ ਕਾਗਦ ਮਸ ਬਾਣੀ। ਜਿਹਦਾ ਮੈਂ ਬੇਨਤੀ ਕੀਤੀ, ਪੁਰਾਤਨ ਸਮਿਆਂ ਵਿੱਚ ਗੁਰਸਿੱਖ ਆਪਣੇ ਹੱਥੀਂ ਲਿਖਦੇ ਸੀ। ਗੁਟਕਾ ਸਾਹਿਬ ਲਿਖਣਾ, ਪੋਥੀਆਂ ਲਿਖਣੀਆਂ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖਣੇ, ਉਹਨੂੰ ਜਗ੍ਹਾ ਜਗ੍ਹਾ ਉਹਨੂੰ ਪਹੁੰਚਾਉਣਾ। ਬਾਬਾ ਦੀਪ ਸਿੰਘ ਜੀ ਦਾ ਜਦੋਂ ਇਤਿਹਾਸ ਪੜ੍ਹਦੇ ਹਾਂ, ਉਹਨਾਂ ਨੇ ਗਿਆਰਾਂ ਸਾਲ ਦੇ ਵਿੱਚ ਚਾਰ ਸਰੂਪ ਲਿਖੇ ਆ ਗੁਰੂ ਗ੍ਰੰਥ ਸਾਹਿਬ ਦੇ। ਚਾਰ ਚਾਰ ਸਰੂਪ ਗਿਆਰਾਂ ਸਾਲ ਦੇ ਵਿੱਚ, ਕਿੰਨੀ ਮਿਹਨਤ ਹੈ। ਉਹ ਚਾਰ ਤਖਤ ਹੁੰਦੇ ਸਨ ਉਸ ਵੇਲੇ, ਪੰਜਵਾਂ ਤਖਤ ਫਿਰ ਦਮਦਮਾ ਸਾਹਿਬ ਸ਼ਾਮਲ ਕੀਤਾ ਗਿਆ। ਇੱਕ ਅਰਬੀ ਭਾਸ਼ਾ ਦੇ ਵਿੱਚ ਉਹਨਾਂ ਨੇ ਸਰੂਪ ਲਿਖਿਆ ਬਾਬਾ ਦੀਪ ਸਿੰਘ। ਔਰ ਜਿਹੜਾ ਸੁਨਹਿਰੀ ਬੀੜ ਜਿਹਨੂੰ ਕਿਹਾ ਜਾਂਦਾ, ਜੋ ਉੱਨੀ ਸੌ ਚੁਰਾਸੀ ਦੇ ਵਿੱਚ ਹਮਲੇ ਦਾ ਸ਼ਿਕਾਰ ਹੋਈ ਆ ਬੀੜ ਜਿਹੜੀ ਹੈ, ਜਿੱਥੇ ਗੋਲੀਆਂ ਲੱਗੀਆਂ, ਉਹ ਸੁਨਹਿਰੀ ਬੀੜ ਦੋ ਕਿਲੋ ਸੋਨੇ ਦੀ ਸ਼ਾਹੀ ਤਿਆਰ ਕਰਕੇ ਉਸ ਨੂੰ ਤਿਆਰ ਕੀਤਾ। ਕਿੰਨੀ ਮਿਹਨਤ ਹੁੰਦੀ ਸੀ, ਕਾਗਜ਼ ਤਿਆਰ ਕਰਨਾ, ਕਲਮਾਂ ਤਿਆਰ ਕਰਨੀਆਂ, ਸ਼ਾਹੀ ਤਿਆਰ ਕਰਨੀ, ਔਰ ਸੋਨਾ ਢਾਲ ਕੇ ਉਹ ਸ਼ਾਹੀ ਦੇ ਵਿੱਚ ਵਾਲਾ ਕਿ ਉਹਨੂੰ ਸੁਨਹਿਰੀ ਬੀੜ ਕਹਿੰਦੇ। ਕਿੰਨੀ ਮਿਹਨਤ ਕਰਦੇ ਸਨ। ਮਾਸ਼ਾ ਕਹਿੰਦੇ ਇਸੇ ਤਰ੍ਹਾਂ ਆਪਣੀ ਸੁਰਤ ਦੇ ਨਾਲ ਆਪਣੀ ਕਰਨੀ ਦੇ ਕਾਗਜ਼ ਦੇ ਉੱਪਰ ਮਨ ਦੀ ਸ਼ਾਹੀ ਵਿੱਚ ਡੁਬੋ ਕੇ ਕਹਿੰਦੇ ਲਿਖਣਾ ਰਾਮ ਨਾਮ ਹਰ ਅੰਮ੍ਰਿਤ ਬਾਣੀ ਰਹਾਉ।
ਲਿਖਾਂਗੇ ਕੀ ਹੋਏਗਾ? ਹਸਤ ਪੁਨੀਤ ਹੋਏ ਤਤਕਾਲ। ਹਸਤ ਕਹਿੰਦੇ ਹੱਥ, ਹੱਥ ਪਵਿੱਤਰ ਹੋਣਗੇ, ਤਤਕਾਲ ਦੇ ਵਿੱਚ ਹੋ ਜਾਣਗੇ। ਕੋਈ ਐਸੀ ਕੋਈ ਸਾਬਣ ਨਹੀਂ ਬਣਿਆ ਕਿ ਜਿਹਦੇ ਨਾਲ ਅਸੀਂ ਹੱਥ ਪਵਿੱਤਰ ਕਰ ਲਈਏ। ਗੰਦੇ ਹੁੰਦੇ ਨਾ, ਬਾਰ-ਬਾਰ ਧੋਨੇ ਆ। ਗੁਰੂ ਮਹਾਰਾਜ ਕਹਿੰਦੇ ਪਵਿੱਤਰ ਹੋ ਜਾਣਗੇ। ਆ ਸੇਵਾ ਇਸੇ ਕਰਕੇ ਦੱਸਦੇ ਆ ਵੀ ਹੱਥਾਂ ਹੱਥੀਂ ਸੇਵਾ ਕਰਨੀ। ਬਿਨ ਸੇਵਾ ਧ੍ਰਿਗ ਹੱਥ ਪੈਰ, ਹੋਰ ਨਿਫਲ ਕਰਮੀ। ਹਸਤ ਪੁਨੀਤ ਹੋਹਿ ਤਤਕਾਲ, ਬਿਨਸ ਜਾਏ ਮਾਇਆ ਜੰਜਾਲ। ਜਦੋਂ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਲਿਖੇਗਾ ਨਾ, ਭਗਤਾਂ ਨੇ ਆਖਿਆ ਸੀ ਮੇਰੀ ਪਟੀਆ ਲਿਖ ਦਿਓ ਸ਼੍ਰੀ ਗੋਪਾਲ। ਇਹ ਜਿਹੜੀ ਮਨ ਦਾ ਪਟੀਆ ਨਾ, ਇਹਦੇ ਉੱਪਰ ਪਰਮੇਸ਼ਰ ਦਾ ਨਾਮ ਲਿਖ ਦਿਓ। ਕਹਿੰਦੇ ਜਦੋਂ ਲਿਖਾਂਗੇ ਨਾ, ਬਿਨਸ ਜਾਏ ਮਾਇਆ ਜੰਜਾਲ। ਜਿਹੜੇ ਲੋਕ ਮਾਇਆ ਦੇ ਪ੍ਰਭਾਵ ਦੇ ਵਿੱਚ ਆ ਜਾਂਦੇ ਆ, ਪਰ ਕਹਿੰਦੇ ਜਿੱਦਣ ਪਰਮੇਸ਼ਰ ਨਾਲ ਜੁੜਦੇ ਆ ਨਾ, ਉਹਨਾਂ ਦਾ ਇਹ ਜੰਜਾਲ ਟੁੱਟ ਜਾਂਦਾ ਹੈ। ਸਤਿਗੁਰੂ ਨੇ ਵੀ ਆਖਿਆ ਕਿ ਸਿੱਖ ਦੇ ਕੋਲ ਮਾਇਆ ਨਹੀਂ ਹੋਣੀ ਚਾਹੀਦੀ। ਮਾਇਆ ਦੀ ਪਰਿਭਾਸ਼ਾ ਅਸੀਂ ਸਮਝ ਸਿਰਫ ਸਮਝਦੇ ਹਾਂ ਕਿ ਪੈਸਾ, ਦੌਲਤ। ਗੁਰੂ ਮਹਾਰਾਜ ਜੀ ਗੁਰੂ ਅਮਰਦਾਸ ਜੀ ਕਹਿੰਦੇ ਮਾਇਆ ਕੀ ਹੈ? ਕਹਿੰਦੇ ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਏ। ਜਿੱਦਣ ਰੱਬ ਭੁੱਲ ਜਾਏ, ਕੋਈ ਵੀ ਚੀਜ਼ ਹੈ, ਜੇ ਅਸੀਂ ਉਹਦੇ ਨਾਲ ਜੁੜ ਗਏ, ਰੱਬ ਭੁੱਲ ਗਿਆ, ਸਮਝੋ ਮਾਇਆ ਹੀ ਹੈ। ਇਹ ਮਾਇਆ ਜਿਤ ਹਰ ਵਿਸਰੇ, ਰੱਬ ਭੁੱਲ ਗਿਆ। ਜੇ ਮਾਇਆ ਵੀ ਹੈ, ਸਾਰਾ ਕੁਝ ਹੈ, ਫਿਰ ਰੱਬ ਯਾਦ ਹੈ ਤੇ ਉਹਦੀ ਕਿਰਪਾ ਹੈ। ਉਸ ਤੋਂ ਵੱਡੀ ਕੀ ਚੀਜ਼ ਹੋ ਸਕਦੀ? ਸਤਿਗੁਰੂ ਕਹਿੰਦੇ ਬਿਨਸ ਜਾਏ ਮਾਇਆ ਜੰਜਾਲ, ਰਸਨਾ ਰਮੋ ਰਾਮ ਗੁਣ ਨੀਤ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਰੋਜ਼ ਗੁਣ ਗਾਉਣ ਦੇ ਨਾਲ ਕਹਿੰਦੇ ਉਹਨੂੰ ਜਪਣਾ ਕਰੋ। ਰਸਨਾ ਰਮੋ ਰਾਮ ਗੁਣ ਨੀਤ, ਸੁਖ ਪਾਵੋ ਮੇਰੇ ਭਾਈ ਮੀਤ। ਤੁਸੀਂ ਆਤਮਿਕ ਸੁਖ ਪ੍ਰਾਪਤ ਕਰੋਗੇ ਹੇ ਮੇਰੇ ਭਰਾਵੋ, ਹੇ ਮੇਰੇ ਮਿੱਤਰੋ। ਲਿਖ ਲੇਖਣ ਕਾਗਦ ਮਸ ਬਾਣੀ, ਰਾਮ ਨਾਮ ਹਰਿ ਅੰਮ੍ਰਿਤ ਬਾਣੀ। ਰਹਾਉ। ਇਹ ਕਾਰਜ ਜਦੋਂ ਇਹ ਕੰਮ ਕਰੇਗਾ, ਤੇਰੇ ਜਾਹੇ ਵਿਕਾਰ, ਆਪਣੇ ਆਪ ਵਿਕਾਰ ਦੂਰ ਹੋ ਜਾਣਗੇ। ਇਹ ਕਾਰਜ ਤੇਰੇ ਜਾਹੇ ਵਿਕਾਰ, ਸਿਮਰਤ ਰਾਮ ਨਾਹੀ ਜਮ ਮਾਰ। ਜਦੋਂ ਪਰਮੇਸ਼ਰ ਦਾ ਸਿਮਰਨ ਕਰੇਗਾ, ਉਹ ਰਾਮ ਦਾ ਸਿਮਰਨ ਕਰੇਗਾ। ਇਹ ਵੀ ਬਹੁਤ ਭੁਲੇਖਾ ਪਾਇਆ ਜਾਂਦਾ ਹੈ ਵੀ ਰਾਮ ਜਿਹੜਾ ਨਾ ਗੁਰਬਾਣੀ ਵਿੱਚ ਆਇਆ, ਸਾਡੇ ਬੰਦੇ ਕਹਿਣ ਲੱਗ ਜਾਂਦੇ ਆ ਵੀ ਗੁਰੂ ਗ੍ਰੰਥ ਸਾਹਿਬ ਤੇ ਬੜਾ ਰਾਮ ਦਾ ਸ਼ਬਦ ਆਇਆ। ਹਾਂ ਸਾਧ ਸੰਗਤ ਜੀ, ਘੱਟੋ ਘੱਟ ਪੱਚੀ ਹਜ਼ਾਰ ਵਾਰੀ ਰਾਮ ਸ਼ਬਦ ਆਇਆ, ਪੱਚੀ ਹਜ਼ਾਰ। ਪਰ ਰਾਮ ਕਿਹੜਾ ਹੈ? ਜਿਹੜਾ ਰਮਿਆ ਹੋਇਆ, ਜਿਹੜਾ ਸਾਰਿਆਂ ਦੇ ਵਿੱਚ ਹੈ। ਜਿੱਥੇ ਰਾਮਚੰਦਰ ਜੀ ਵਾਸਤੇ ਆਇਆ ਸਿਰਫ ਅੱਠ ਵਾਰੀ ਆਇਆ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਫ ਅੱਠ ਵਾਰੀ ਹੈ ਰਾਮਚੰਦਰ ਜੀ ਵਾਸਤੇ। ਉੱਥੇ ਲਿਖਿਆ ਰਾਮ ਗਿਓ ਰਾਵਣ ਗਿਓ ਜਾਂ ਕੋ ਬਹੁ ਪਰਵਾਹ। ਉੱਥੇ ਲਿਖਿਆ ਰੋਵੇ ਰਾਮ ਨਿਕਾਲਾ ਭਇਆ ਸੀਤਾ ਲਖਮਣ ਵਿਛੜ ਗਿਆ, ਜੰਗਲਾਂ ਵਿੱਚ ਰੋ ਰਿਹਾ। ਉੱਥੇ ਨਾਲ ਜਦੋਂ ਆਪਾਂ ਬੜੀ ਤਰੀਕਾ ਗੁਰੂ ਮਹਾਰਾਜ ਨੇ ਵਰਤਿਆ, ਜਦੋਂ ਰਾਮਚੰਦਰ ਜੀ ਦਾ ਨਾਮ ਲਿਖਿਆ ਨਾ, ਉਹਦੇ ਨਾਲ ਕੋਈ ਨਾ ਕੋਈ ਉਹਦਾ ਜਿੱਦਾਂ ਰਾਵਣ ਦਾ ਨਾਮ ਆਏਗਾ ਜਾਂ ਫਿਰ ਕੋਈ ਉਹਦੇ ਰਿਸ਼ਤੇਦਾਰ ਦਾ, ਜਿੱਦਾਂ ਰੋਵੇ ਰਾਮ ਨਿਕਾਲਾ ਭਇਆ ਸੀਤਾ ਲਖਮਣ, ਜਿੱਦਾਂ ਰਾਮ ਗਿਓ ਰਾਵਣ ਗਿਓ, ਉੱਥੇ ਆਪਣੇ ਆਪ ਪਤਾ ਲੱਗ ਜਾਂਦਾ। ਅੱਠ ਵਾਰੀ ਆਇਆ ਤੇ ਪੱਚੀ ਹਜ਼ਾਰ ਤਕਰੀਬਨ ਸ਼ਬਦ ਰਾਮ। ਰਾਮ ਕਿਹੜਾ? ਵਾਹਿਗੁਰੂ ਪਰਮੇਸ਼ਰ ਜਿਹੜਾ ਰਮਿਆ ਹੋਇਆ। ਸਿਮਰਤ ਰਾਮ ਨਾਹੀ ਜਮ ਮਾਰ, ਜਮਾਂ ਦੀ ਮਾਰ ਨਹੀਂ ਪੈਂਦੀ। ਕਹਿੰਦੇ ਧਰਮ ਰਾਏ ਕੇ ਦੂਤ ਨਾ ਜੋ ਹੈ, ਜਿਹੜੇ ਧਰਮ ਰਾਜ ਦੇ ਦੂਤ ਹੈ ਨਾ, ਫਿਰ ਉਹਨੂੰ ਦੇਖਦੇ ਵੀ ਨਹੀਂ ਹੈ। ਉਹ ਜਿਹੜੇ ਹੁਣ ਪੁਲਿਸ ਹੁੰਦੀ ਨਾ, ਪੁਲਿਸ ਵਾਲੇ, ਉਹ ਜਿਹੜੇ ਗੁਨਾਹਗਾਰ ਹੁੰਦੇ ਆ, ਜਿਹੜੇ ਬੰਦੇ ਮੁਲਜ਼ਮ ਹੁੰਦੇ ਆ, ਤੇ ਉਹਨਾਂ ਨੂੰ ਅਲੱਗ ਨਿਗਾਹ ਨਾਲ ਦੇਖਦੇ ਆ, ਆਮ ਬੰਦਿਆਂ ਨੂੰ ਅਲੱਗ ਨਿਗਾਹ ਨਾਲ ਦੇਖਦੇ ਆ, ਕਿਉਂਕਿ ਜਿੱਦਾਂ ਦੇ ਹੁੰਦੇ ਆ। ਤੇ ਇਸੇ ਤਰ੍ਹਾਂ ਪ੍ਰਭੂ ਦੇ ਜਿਹੜੇ ਦੂਤ ਹੈ, ਉਹ ਰਾਮ ਧਰਮ ਰਾਜ ਦੇ ਦੂਤ ਹੈ, ਉਹ ਜਿਹੜੇ ਨਾਮ ਜਪਦੇ ਉਹਨਾਂ ਨੂੰ ਹੋਰ ਤਰ੍ਹਾਂ ਦੇਖਦੇ ਆ, ਤੇ ਜਿਹੜੇ ਨਹੀਂ ਜਪਦੇ ਉਹਨਾਂ ਨੂੰ ਹੋਰ ਤਰ੍ਹਾਂ ਦੇਖਦੇ ਆ। ਧਰਮ ਰਾਏ ਕੇ ਦੂਤ ਨਾ ਜੋ ਹੈ, ਮਾਇਆ ਮਗਨ ਨਾ ਕਛੂ ਹੈ ਮੋਹ ਹੈ। ਮਾਇਆ ਦੇ ਵਿੱਚ ਮਗਨ ਨਹੀਂ ਹੁੰਦਾ ਤੇ ਉਹਨੂੰ ਕੁਛ ਵੀ ਮੋਹੰਦਾ ਨਹੀਂ ਹੈ। ਉਧਰ ਆਪ ਤਰੈ ਸੰਸਾਰ, ਆਪ ਵੀ ਉਧਰ ਜਾਂਦਾ ਤੇ ਸੰਸਾਰ ਨੂੰ ਵੀ ਤਾਰ ਲੈਂਦਾ। ਗੁਰੂ ਮਹਾਰਾਜ ਕਹਿੰਦੇ ਜਿਹੜਾ ਨਾ ਮੰਨੇਗਾ ਨਾ ਗੁਰੂ ਦੀ ਗੱਲ ਨੂੰ, ਮੰਨੇ ਤਰੈ ਤਾਰੇ ਗੁਰਸਿੱਖ। ਕਿਉਂਕਿ ਗੁਰੂ ਸਾਹਿਬ ਨੇ ਲਾਲਚ ਨਹੀਂ ਦਿੱਤਾ ਵੀ ਤੁਸੀਂ ਆਹ ਕਰੋਗੇ ਤੁਹਾਨੂੰ ਆਹ ਮਿਲੇਗਾ। ਗੁਰੂ ਮਹਾਰਾਜ ਕਹਿੰਦੇ ਸਭ ਕੁਝ ਮਿਲੇਗਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਕਿਉਂਕਿ ਉਹਦੇ ਘਰ ਸਭ ਕੁਝ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਉਹਨੂੰ ਸਭ ਕੁਝ ਪਤਾ ਹੈ। ਅਸੀਂ ਨਾ ਆਪਣਾ ਸੋਚਦੇ ਹਾਂ, ਆਪਣਾ ਖਿਆਲ ਰੱਖਦੇ ਹਾਂ, ਅਸੀਂ ਆਪਣਾ ਹਿਸਾਬ ਰੱਖਦੇ ਹਾਂ, ਤੇ ਜਦੋਂ ਪ੍ਰਮਾਤਮਾ ਰੱਖਦਾ ਨਾ, ਉਹ ਸਾਰਿਆਂ ਦਾ ਰੱਖਦਾ। ਇੱਕ ਨੌਕਰ ਸੀ ਤੇ ਉਹਦਾ ਮਾਲਕ ਉਹਨੂੰ ਕਹਿਣ ਲੱਗਾ ਵੀ ਤੂੰ ਛੁੱਟੀਆਂ ਨਹੀਂ ਕਰੇਗਾ ਨਾ ਤੇ ਤੈਨੂੰ ਮੈਂ ਤਨਖਾਹ ਵਧਾ ਦਿਆਂਗਾ। ਉਹਨੇ ਗੱਲ ਮੰਨ ਲਈ ਤੇ ਛੁੱਟੀ ਕੋਈ ਨਹੀਂ ਕੀਤੀ ਉਹਨੇ, ਤੇ ਉਹਨੇ ਤਨਖਾਹ ਵਧਾ ਦਿੱਤੀ, ਤਨਖਾਹ ਲੈ ਕੇ ਚਲਾ ਗਿਆ। ਅਗਲੇ ਮਹੀਨੇ ਉਹਨੇ ਪੰਦਰਾਂ ਛੁੱਟੀਆਂ ਕਰ ਲਈਆਂ ਤੇ ਉਹ ਮਾਲਕ ਨੇ ਤਨਖਾਹ ਕੱਟ ਲਈ। ਉਹ ਤਨਖਾਹ ਲੈ ਕੇ ਫਿਰ ਚਲਾ, ਕੁਛ ਵੀ ਨਹੀਂ ਬੋਲਿਆ। ਪਰ ਮਾਲਕ ਦੇ ਮਨ ਵਿੱਚ ਆਇਆ ਵੀ ਜਦੋਂ ਵਧਾਈ ਸੀ ਤਾਂ ਵੀ ਕੁਛ ਨਹੀਂ ਬੋਲਿਆ, ਜਦੋਂ ਕੱਟੀ ਆ ਉਦੋਂ ਵੀ ਨਹੀਂ ਬੋਲਿਆ। ਉਹਨੇ ਪੁੱਛ ਲਿਆ ਦੂਸਰੇ ਦਿਨ, ਕਹਿਣ ਲੱਗਾ ਬੇਟਾ ਗੱਲ ਦੱਸ, ਤੇਰੀ ਤਨਖਾਹ ਵਧਾਈ ਸੀ ਕੁਛ ਨਹੀਂ ਬੋਲਿਆ, ਜੇ ਕੱਟ ਲਈ ਤਾਂ ਵੀ ਨਹੀਂ ਬੋਲਿਆ। ਕਹਿਣ ਲੱਗਾ ਦੇਖੋ ਮੇਰੇ ਘਰ ਬੱਚਾ ਹੋਣ ਵਾਲਾ ਸੀ ਤੇ ਮੇਰੇ ਪੁੱਤਰ ਦੀ ਦਾਤ ਪਰਮੇਸ਼ਰ ਨੇ ਦਿੱਤੀ ਆ, ਪੁੱਤਰ ਦਾ ਜਨਮ ਹੋਇਆ ਤੇ ਉਹਨੂੰ ਪਤਾ ਨਾ ਖਰਚਾ, ਤੇ ਉਹਨੇ ਮੇਰੀ ਤਨਖਾਹ ਵਧਾ ਦਿੱਤੀ। ਤੇ ਉਹ ਅਗਲੇ ਮਹੀਨੇ ਕੀ ਹੋਇਆ, ਮੇਰੀ ਦਾਦੀ ਮਰ ਗਈ ਤੇ ਪੰਦਰਾਂ ਦਿਨ ਮੇਰੀ ਛੁੱਟੀ ਹੋ ਗਈ। ਤੇ ਹੁਣ ਮੈਂ ਇਹ ਸੋਚਿਆ ਵੀ ਉਹ ਬੱਚਾ ਆਇਆ ਸੀ, ਖਰਚਾ ਆ ਗਿਆ, ਦਾਦੀ ਚਲੇ ਗਈ, ਖਰਚਾ ਘਟ ਗਿਆ ਨਾ, ਇੱਕ ਇੱਕ ਮੈਂਬਰ ਚਲਾ ਗਿਆ ਤੇ ਤਨਖਾਹ ਕੱਟ ਗਈ, ਕੋਈ ਗੱਲ ਨਹੀਂ, ਮੈਂਬਰ ਵੀ ਤਾਂ ਚਲੇ ਗਿਆ ਨਾ ਘਰੋਂ। ਕਿਉਂਕਿ ਮੈਂ ਹਿਸਾਬ ਕਿਤਾਬ ਨਹੀਂ ਰੱਖਦਾ, ਉਹ ਹਿਸਾਬ ਕਿਤਾਬ ਉਹ ਰੱਖਦਾ, ਮੇਰਾ ਹਿਸਾਬ ਮੇਰਾ ਖਿਆਲ ਉਹ ਵਾਹਿਗੁਰੂ ਰੱਖਦਾ। ਆਪਣੀ ਸੋਚ ਜਿੰਨੀ ਆਪਾਂ ਉਹਨਾਂ ਕੁ ਹਿਸਾਬ ਰੱਖਾਂਗੇ ਨਾ, ਉਹਨਾਂ ਕੀ ਖਿਆਲ ਰੱਖਾਂਗੇ। ਤੇ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ ਉਹ ਬਹੁਤ ਵੱਡਾ ਹੈ, ਤੇ ਉਹ ਵੱਡੀ ਸੋਚ ਹੈ ਨਾ, ਉਹ ਫਿਰ ਵੱਡਾ ਹੀ ਖਿਆਲ ਰੱਖੇਗਾ ਨਾ, ਵੱਡਾ ਹੀ ਹਿਸਾਬ ਰੱਖੇਗਾ। ਤੇ ਸਾਡੀ ਸੋਚ ਜਿਹੜੀ ਹੈ, ਸਾਨੂੰ ਸਿਰਫ ਵਿਸ਼ਵਾਸ ਚਾਹੀਦਾ। ਕਹਿੰਦੇ ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਦੋਂ ਅਸੀਂ ਹਿਸਾਬ ਰੱਖਦੇ ਹਾਂ, ਟੈਨਸ਼ਨ ਵਿੱਚ ਆ ਗਏ ਆ ਲੋਕੀ, ਜਾਂਦੇ ਡਿਪਰੈਸ਼ਨ ਵਿੱਚ ਚਲੇ ਜਾਂਦੇ, ਮਾਨਸਿਕ ਰੋਗੀ ਬਣ ਜਾਂਦੇ। ਜਦ ਹਿਸਾਬੇ ਕਿਤਾਬ ਉਹ ਰੱਖਦੇ ਆ, ਖਿਆਲ ਸਾਡਾ ਉਹ ਰੱਖਦਾ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾ। ਉਹ ਸਭ ਕੁਝ ਕਰਨਾ, ਸਾਡੇ ਹੁੰਦਿਆਂ ਕੁਛ ਵੀ ਨਹੀਂ ਕਰ ਸੀ, ਕੁਛ ਵੀ ਨਹੀਂ ਕਰ ਸਕਦੇ। ਗੁਰੂ ਮਹਾਰਾਜ ਕਹਿੰਦੇ ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਹੀਂ, ਜੇ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਵੈ ਬਖਸ਼। ਪਾਤਸ਼ਾਹ ਕਹਿੰਦੇ ਭਾਈ ਜਿਹੜੇ ਪਰਮੇਸ਼ਰ ਦਾ ਨਾਮ ਜਪਦੇ ਆ ਨਾ, ਉਹਨਾਂ ਨੂੰ ਫਿਰ ਕਹਿੰਦੇ ਭਾਈ ਮਾਇਆ ਦਾ ਜਿਹੜਾ ਮੋਹ ਹੈ ਉਹ ਲਾਗੇ ਨਹੀਂ ਹੁੰਦਾ, ਉਹ ਆਪ ਵੀ ਤਰ ਜਾਂਦੇ ਆ। ਉਧਰ ਹੈ ਆਪ ਤਰੈ ਸੰਸਾਰ, ਰਾਮ ਨਾਮ ਜਪ ਏਕੰਕਾਰ। ਜਪ ਸ਼ਬਦ ਅਸੀਂ ਪੜ੍ਹਦੇ ਹਾਂ ਬਾਣੀ ਦੇ ਵਿੱਚ ਤਿੰਨ ਤਰ੍ਹਾਂ ਹੁੰਦਾ ਹੈ। ਜਪ ਬਾਣੀ ਦਾ ਨਾਮ ਆਉਂਦਾ ਨਾ ਜਪ, ਜਪਜੀ ਸਾਹਿਬ ਜਿਹਨੂੰ ਆਪਾਂ ਕਹਿੰਦੇ ਜੀ ਤੇ ਸਾਹਿਬ ਅਸੀਂ ਆਪ ਸਤਿਕਾਰ ਨਾਲ ਕਹਿੰਦੇ ਹਾਂ। ਉੱਥੇ ਜਪ ਦੇ ਪੱਪੇ ਨੂੰ ਔਂਕੜ ਆਉਂਦਾ। ਫਿਰ ਅਸੀਂ ਅੱਗੇ ਜਪ ਪੜ੍ਹਦੇ ਹਾਂ ਅਸੰਖ ਜਪ ਅਸੰਖ ਭਉ, ਉੱਥੇ ਪੱਪਾ ਮੁਕਤਾ ਹੈ, ਜੱਜਾ ਤੇ ਪੱਪਾ ਹੀ ਹੈ। ਜਪ ਮਤਲਬ ਬਹੁਤ ਅਣਗਿਣਤ ਲੋਕ ਜਪ ਕਰਦੇ ਆ, ਜਪ ਵੀ ਕਿੰਨਾ ਹੀ ਹੈ, ਅਸੰਖ ਜਪ ਅਸੰਖ ਭਉ। ਤੇ ਜਿੱਥੇ ਜਪਣ ਦੀ ਗੱਲ ਕੀਤੀ ਹੈ ਉੱਥੇ ਪੱਪੇ ਨੂੰ ਸਿਹਾਰੀ ਆਏਗੀ, ਜਪ ਜੱਜਾ ਤੇ ਪੱਪੇ ਨੂੰ ਸਿਹਾਰੀ। ਇੱਥੇ ਮਹਾਰਾਜ ਕਹਿੰਦੇ ਭਾਈ ਰਾਮ ਨਾਮ ਜਪ ਏਕੰਕਾਰ, ਜਿਹਦਾ ਪੜ੍ਹਦੇ ਆਪਾਂ ਜਪ ਮਨ ਸਤਨਾਮ ਸਦਾ ਸਤਨਾਮ, ਰਾਮ ਨਾਮ ਜਪ ਏਕੰਕਾਰ ਆਪ ਕਮਾਉ ਅਵਰਾ ਉਪਦੇਸ਼। ਕਹਿੰਦੇ ਮੈਂ ਆਪ ਕਮਾਵਾਂ ਤੇ ਫਿਰ ਮੈਂ ਉਪਦੇਸ਼ ਕਰਾਂ। ਹੁੰਦਾ ਕੀ ਹੈ, ਬੰਦਾ ਆਪ ਕੁਛ ਕਰਦਾ ਤੇ ਕਹਿੰਦਾ ਕੁਛ ਹੋਰ ਹੈ। ਇਹ ਗੱਲ ਜਿਹੜੀ ਹੈ ਹੁਣ ਸਤਿਗੁਰੂ ਤਾਂ ਜਾਣਦਾ ਹੈ। ਪਾਤਸ਼ਾਹ ਜੀ ਨੇ ਸਪਸ਼ਟ ਆਖਿਆ, ਕਹਿੰਦੇ ਭਾਈ, ਕਹਿੰਦੇ ਅਵਰ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ।
ਜਿਹੜੇ ਆਪ ਨਹੀਂ ਕਰਦੇ ਨਾ, ਔਰੋਂ ਕੋ ਨਸੀਹਤ ਖੁਦ ਮੀਆਂ ਫਸੀਹਤ। ਪਾਤਸ਼ਾਹ ਕਹਿੰਦੇ ਪਹਿਲਾਂ ਕਮਾਓ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਤੇ ਫਿਰ ਉਹ ਜਿਹੜੀ ਗੱਲ ਕੀਤੀ ਜਾਂਦੀ ਉਹਦਾ ਅਸਰ ਵੀ ਨਹੀਂ ਹੁੰਦਾ। ਜੇ ਆਪਣੇ ਜੀਵਨ ਵਿੱਚ ਜਿਹੜੀ ਬੰਦਾ ਪੂਰਾ ਕੋਈ ਵੀ ਨਹੀਂ ਹੈ, ਪਰ ਉਹ ਗੱਲ ਕਰਨੀ ਹੈ ਕਿ ਜੋ ਅਸੀਂ ਜੀਵਨ ਦੇ ਵਿੱਚ ਕਮਾਉਂਦੇ ਹਾਂ। ਇੱਕ ਮਹਾਂਪੁਰਸ਼ ਸੀ ਤੇ ਜਿਸ ਵੇਲੇ ਇੱਕ ਮਾਂ ਆਪਣੇ ਬੱਚੇ ਨੂੰ ਲੈ ਗਈ, ਕਹਿੰਦੀ ਮਾਂ ਨੇ ਆਖਿਆ ਕਿ ਇਹ ਗੁੜ ਬਹੁਤ ਖਾਂਦਾ ਹੈ, ਆ ਦੇਖੋ ਪੂਰੇ ਇਹਦੇ ਸਰੀਰ ਤੇ ਫਿੰਸੀਆਂ ਫੋੜੇ ਨਿਕਲੇ ਆ। ਉਹ ਕਹਿਣ ਲੱਗਾ ਮਾਈ ਇਹਨੂੰ ਪੰਦਰਾਂ ਦਿਨ ਬਾਅਦ ਲੈ ਕੇ ਆਏ। ਉਹ ਪੰਦਰਾਂ ਦਿਨ ਬਾਅਦ ਫਿਰ ਲੈ ਗਈ। ਬਾਬਾ ਜੀ ਇਹਨੂੰ ਕਹੋ ਦੱਸੋ। ਕਹਿਣ ਲੱਗਾ ਬੇਟਾ ਗੁੜ ਨਹੀਂ ਖਾਈਦਾ ਹੁੰਦਾ। ਤੇ ਬਾਬਾ ਜੀ ਤੁਸੀਂ ਉਦਣ ਕਿਉਂ ਨਹੀਂ ਆਖਿਆ ਪੰਦਰਾਂ ਦਿਨ? ਕਹਿੰਦਾ ਮੈਂ ਖਾਂਦਾ ਸੀ ਤੇ ਹੁਣ ਮੈਂ ਬੰਦ ਕਰ ਦਿੱਤਾ, ਪੰਦਰਾਂ ਦਿਨ ਮੈਂ ਹੁਣ ਬੰਦ ਕੀਤਾ ਤਾਂ ਮੈਂ ਕਿਹਾ। ਗੱਲਾਂ ਤਾਂ ਸੱਤ ਦੀਆਂ ਲੋਕੀ ਕਰਦੇ ਪਰ ਸੱਤ ਪੱਲੇ ਨਹੀਂ ਹੈ। ਗੱਲਾਂ ਕਰਦੇ ਲੋਭ ਤੁਸੀਂ ਨਾ ਕਰੋ, ਪਰ ਲੋਭ ਸਭ ਤੋਂ ਜ਼ਿਆਦਾ ਕਰਦੇ। ਪ੍ਰੇਮ ਦੀਆਂ ਗੱਲਾਂ ਕਰਦੇ ਆ ਪਰ ਪ੍ਰੇਮ ਕੋਈ ਨਹੀਂ। ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਸੱਚ ਕਰਨੀ ਸੱਚ ਤਾਂ ਕੀ ਰਹਿਤ, ਸੱਚ ਹਿਰਦੇ ਸਤ ਮੁਖ ਕਹਿਤ, ਸਾਚੀ ਦ੍ਰਿਸ਼ਟ ਸਾਚਾ ਕਾਰ, ਸੱਚ ਵਰਤੇ ਸਾਚਾ ਪਸਾਰ, ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਕਹਿੰਦੇ ਕਰਨੀ ਜੋ ਹੈ, ਕਹਿਣੀ ਕਰਨੀ ਤੇ ਕਥਨੀ ਜਿਹੜੀ ਹੈ ਦੋਨੇ ਅਲੱਗ-ਅਲੱਗ ਨਹੀਂ ਹੋਣੇ ਚਾਹੀਦੇ, ਇੱਕੋ ਜਿਹਾ ਗੁਰੂ ਮਹਾਰਾਜ ਕਹਿੰਦੇ ਜੀਵਨ ਹੋਣਾ ਚਾਹੀਦਾ। ਇੱਕ ਬੰਦਾ ਜਾ ਰਿਹਾ ਸੀ, ਉਹਨੂੰ ਨਾ ਆਦਤ ਸੀ ਤੇ ਵਿਦਵਾਨ ਬਹੁਤ ਸੀ ਤੇ ਉਹਨੂੰ ਸਵਾਲ ਕਰਨ ਦੀ ਆਦਤ ਸੀ। ਸਵਾਲ ਵੀ ਉਹਦਾ ਹੁੰਦਾ ਸੀ ਤੇ ਜਵਾਬ ਵੀ ਉਹਦਾ ਹੁੰਦਾ ਸੀ। ਉਹ ਇੱਦਾਂ ਦਾ ਸਵਾਲ ਕਰਦਾ ਸੀ ਵੀ ਜਵਾਬ ਵੀ ਨਾ ਹੋਵੇ। ਨਦੀ ਪਾਰ ਕਰਨੀ ਸੀ ਤੇ ਉਹ ਬੇੜੀ ਵਿੱਚ ਬਹਿ ਗਿਆ। ਹੁਣ ਆਲੇ ਦੁਆਲੇ ਤੋਂ ਕੋਈ ਮਿਲਿਆ ਨਹੀਂ, ਮਲਾਹ ਨੂੰ ਫੜ ਲਿਆ। ਮਲਾਹ ਨੂੰ ਪੁੱਛਦਾ, ਕਹਿੰਦਾ ਤੁਮਕੋ ਸੰਸਕ੍ਰਿਤ ਆਤੀ ਹੈ? ਕਹਿੰਦਾ ਜੀ ਨਹੀਂ। ਕਹਿੰਦਾ ਤੇਰਾ ਚਾਰ ਆਨੇ ਜੀਵਨ ਬਰਬਾਦ। ਉਰਦੂ, ਫਾਰਸੀ ਜਾਂ ਹੋਰ ਕੋਈ ਭਾਸ਼ਾ? ਕਹਿੰਦਾ ਜੀ ਮੈਨੂੰ ਕੁਛ ਨਹੀਂ ਆਉਂਦਾ। ਕਹਿੰਦਾ ਤੇਰਾ ਨਾ ਅੱਠ ਆਨੇ ਜੀਵਨ ਬਰਬਾਦ ਹੈ। ਫੇਰ ਤੀਸਰੀ ਵਾਰੀ ਸਵਾਲ ਕਰਦਾ, ਤੈਨੂੰ ਹੁਣ ਸਿੱਖਣ ਦਾ ਸ਼ੌਂਕ ਹੈ, ਸਿੱਖਣਾ? ਕਹਿੰਦਾ ਜੀ ਕਿੱਥੇ ਟਾਈਮ ਲੱਗਦਾ, ਸਵੇਰ ਤੋਂ ਲੈ ਕੇ ਨਦੀ 'ਚ ਘੁੰਮਦੇ ਰਹਿੰਦੇ, ਇੱਧਰ ਕਦੇ ਇੱਧਰ। ਕਹਿੰਦਾ ਤੇਰਾ ਨਾ ਬਾਰਾਂ ਆਨੇ ਜੀਵਨ ਬਰਬਾਦ। ਕੁਦਰਤੀ ਤੌਰ ਤੇ ਥੋੜ੍ਹੀ ਦੇਰ ਬਾਅਦ ਉਹ ਨਦੀ ਵਿੱਚ ਤੂਫਾਨ ਆ ਗਿਆ। ਉਹ ਮਲਾਹ ਪੁੱਛਦਾ, ਪੰਡਤ ਜੀ ਤੁਹਾਨੂੰ ਤੈਰਨਾ ਆਉਂਦਾ? ਕਹਿੰਦਾ ਨਹੀਂ। ਕਹਿੰਦਾ ਤੁਹਾਡਾ ਸੋਲਾਂ ਆਨੇ ਜੀਵਨ ਬਰਬਾਦ, ਮੈਂ ਤਾਂ ਤਰ ਮੈਂ ਤਾਂ ਤਰ ਜਾਣਾ, ਤੁਸੀਂ ਰਹੇ। ਗੱਲਾਂ ਕਰਦੇ ਗੁਰੂ ਮਹਾਰਾਜ ਕਹਿੰਦੇ ਅਵਰ ਉਪਦੇਸੇ ਆਪ ਨਾਮ ਕਰੇ। ਤੇ ਉਹ ਲੋਕ ਜਿਹੜੇ ਆ ਧਰਮ ਕਰ, ਖਾਸ ਕਰਕੇ ਮਾਫ ਕਰਨਾ ਮੈਂ ਆਪਣੀ ਗੱਲ ਕਰ ਰਿਹਾ, ਧਾਰਮਿਕ ਲੋਕ ਜਿਹੜੇ ਆ ਉਹ ਹੋਰ ਚੀਜ਼ਾਂ ਜਿਹੜੀਆਂ ਖੜ੍ਹੇ ਹੋ ਜਾਣਗੇ ਗੁਰਦੁਆਰਿਆਂ ਦੇ ਵਿੱਚ, ਤੁਹਾਨੂੰ ਸ਼ਰਧਾਂਜਲੀਆਂ ਦੇਣਗੇ, ਪਰ ਉਹਨਾਂ ਦਾ ਉਹ ਜੀਵਨ ਕੀ ਹੈ ਉਹ ਪਤਾ ਲੱਗ ਜਾਂਦਾ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ 'ਤੇ ਪਤਾ ਲੱਗ ਜਾਂਦਾ ਬੰਦਾ ਕਿੰਨਾ ਕੁ ਗੁਰਮੁਖ ਹੈ, ਉਹ ਆਪਣੀ ਜਿਹੜੀ ਭਾਵਨਾ ਜਿਹੜੀ ਉਹ ਪ੍ਰਗਟ ਕਰੇ ਦਿੰਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਜੋ ਅਸੀਂ ਹਾਂ ਉਹ ਅਸੀਂ ਕਰੀਏ, ਉਹ ਉਹਦਾ ਅਸਰ ਵੀ ਪਏਗਾ। ਤੇ ਮਹਾਰਾਜ ਕਹਿੰਦੇ ਆਪ ਕਮਾਓ ਅਵਰ ਉਪਦੇਸ਼, ਰਾਮ ਨਾਮ ਹਿਰਦੇ ਪਰਵੇਸ਼। ਇਸ ਕਰਕੇ ਕਹਿੰਦੇ ਜਿੱਦਣ ਕਮਾਓਗੇ ਨਾ, ਉਹ ਤੁਹਾਡੇ ਹਿਰਦੇ ਦੇ ਵਿੱਚ ਰਾਮ ਨਾਮ ਹਿਰਦੈ, ਜਦੋਂ ਦੱਦੇ ਨੂੰ ਦੋ ਲਾਵਾਂ ਹੁੰਦੀਆਂ ਤੇ ਹਿਰਦਾ, ਹਿਰਦੇ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਪ੍ਰਵੇਸ਼ ਹੋਏਗਾ। ਰਾਮ ਨਾਮ ਹਿਰਦੈ ਪਰਵੇਸ਼, ਜਾਂ ਕੈ ਮੱਥੈ ਮਾਥੇ ਇਹ ਨਿਧਾਨ। ਜਿਨ੍ਹਾਂ ਨੂੰ ਪਰਮੇਸ਼ਰ ਨੇ ਮਸਤਕ ਤੇ ਖਜ਼ਾਨਾ ਲਿਖ ਦਿੱਤਾ ਨਾ, ਸੋਈ ਪੁਰਖ ਜਪੇ ਭਗਵਾਨ, ਉਹੀ ਪੁਰਖ ਜਿਹੜਾ ਪਰਮਾਤਮਾ ਨੂੰ ਜਪ ਸਕਦਾ ਹੈ। ਇਹ ਸਤਿਗੁਰੂ ਕਹਿ ਰਹੇ ਬਾਣੀ ਦੇ ਵਿੱਚ, ਹਰੇਕ ਬੰਦਾ ਅੰਮ੍ਰਿਤ ਵੇਲਾ ਨਹੀਂ ਉੱਠ ਸਕਦਾ, ਹਰੇਕ ਬੰਦਾ ਬਾਣੀ ਨਹੀਂ ਪੜ੍ਹ ਸਕਦਾ, ਹਰੇਕ ਬੰਦਾ ਸੇਵਾ ਨਹੀਂ ਕਰ ਸਕਦਾ, ਹਰੇਕ ਬੰਦਾ ਸੰਗਤ ਵੀ ਨਹੀਂ ਕਰ ਸਕਦਾ। ਸੰਗਤ ਕਿਹਨੂੰ ਮਿਲਦੀ ਆ? ਸਤਿਗੁਰੂ ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀ। ਜਦੋਂ ਉਹ ਸੰਗਤ ਮਿਲਦੀ ਹੈ ਤੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ, ਤੇ ਉਹ ਫਿਰ ਗੁਰੂ ਗ੍ਰੰਥ ਸਾਹਿਬ ਜੀ ਮੈਂ ਤਾਂ ਹਮੇਸ਼ਾ ਬੇਨਤੀ ਕਰਦਾ ਕਿ ਜਦੋਂ ਅਸੀਂ ਆਈਏ, ਆਪਾਂ ਜਾਂਦੇ ਕਿਸੇ ਅਫਸਰ ਦੇ ਕੋਲ, ਮੰਤਰੀ ਕੋਲ, ਬਹੁਤ ਧੰਨਵਾਦ ਸਾਨੂੰ ਤੁਸੀਂ ਟਾਈਮ ਦਿੱਤਾ, ਤੇ ਇਹ ਤਾਂ ਪਾਤਸ਼ਾਹਾਂ ਦੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਪਾਸ ਕਿ ਸਤਿਗੁਰੂ ਮਹਾਰਾਜ ਤੂੰ ਕਿਰਪਾ ਕੀਤੀ, ਤੂੰ ਆਪਣੀ ਸੰਗਤ ਦੇ ਵਿੱਚ ਬਿਠਾ ਰਿਹਾ, ਤੂੰ ਆਪਣੀ ਰਹਿਮਤ ਕਰ ਰਿਹਾ। ਤੇ ਗੁਰੂ ਮਹਾਰਾਜ ਕਹਿੰਦੇ ਜਿਹਦੇ ਉੱਪਰ ਉਹ ਕਿਰਪਾ ਕਰਦਾ ਨਾ, ਜਾਂ ਕੇ ਮਾਥੈ ਇਹ ਨਿਧਾਨ ਸੋਈ ਪੁਰਖ ਜਪੇ ਭਗਵਾਨ, ਆਠ ਪਹਿਰ ਹਰ ਹਰ ਗੁਣ ਗਾਉ। ਅੱਠੇ ਪਹਿਰ, ਇੱਕ ਪਹਿਰ ਤਿੰਨ ਘੰਟੇ ਦਾ, ਚਾਰ ਪਹਿਰ ਦਿਨ ਹੁੰਦੀ ਤੇ ਚਾਰ ਪਹਿਰ ਰਾਤ। ਕਿੱਦਾਂ ਗਾਉਣਾ? ਕਹਿੰਦੇ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਉਹਦਾ ਭਾਉ, ਉਹਦਾ ਅਦਬ, ਉਹਦਾ ਸਤਿਕਾਰ ਆਪਣੇ ਜੀਵਨ ਦੇ ਵਿੱਚ ਰੱਖਣਾ। ਡਰ ਹੀ, ਡਰ ਕਰਨਾ ਹੀ ਤਾਂ ਉਹਦੀ ਭਗਤੀ ਹੈ, ਉਹਦੇ ਡਰ ਦੇ ਵਿੱਚ ਰਹਿਣਾ ਹੀ ਭਗਤੀ ਹੈ। ਆਠ ਪਹਿਰ ਹਰ ਹਰ ਗੁਣ ਗਾਓ, ਕਹੋ ਨਾਨਕ ਹਉ ਤਿਸ ਬਲ ਜਾਉ। ਕਹਿੰਦੇ ਮੈਂ ਪਰਮੇਸ਼ਰ ਤੋਂ ਬਲਿਹਾਰ ਜਾਨਾ ਹਾਂ। ਸਤਿਗੁਰੂ ਕਹਿੰਦੇ ਲਿਖ ਲੇਖਣ ਕਾਗਦ ਮਸ ਬਾਣੀ, ਰਹਾਉ ਦੀ ਪੰਕਤੀ ਹੈ। ਆਪਣੀ ਸੁਰਤ ਦੇ ਨਾਲ, ਆਪਣੀ ਕਰਨੀ ਦੇ ਕਾਗਜ਼ ਦੇ ਉੱਪਰ, ਆਪਣੇ ਮਨ ਦੀ ਸ਼ਾਹੀ ਦੇ ਨਾਲ ਕਹਿੰਦੇ ਲਿਖਣਾ। ਕੀ ਲਿਖਣਾ? ਰਾਮ ਨਾਮ ਹਰ ਅੰਮ੍ਰਿਤ ਬਾਣੀ। ਪਰਮੇਸ਼ਰ ਦੇ ਨਾਮ ਨੂੰ ਲਿਖਣਾ ਕਰ, ਹਿਰਦੇ ਵਿੱਚ ਲਿਖ, ਉਹ ਲਿਖ ਜੋ ਤੇਰੇ ਜੀਵਨ ਦੇ ਵਿੱਚ ਕੰਮ ਆਏਗਾ, ਜੋ ਤੇਰੇ ਜੀਵਨ ਦੇ ਵਿੱਚ ਸਹਾਈ ਹੋਏਗਾ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਜਦੋਂ ਇਹ ਕਾਰਜ ਕਰਾਂਗੇ, ਬਾਦਸ਼ਾਹ ਕਹਿੰਦੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਕਿਰਪਾ ਕਰਨ।
ਆਪ ਜੀ ਦੀ ਹਾਜ਼ਰੀ ਸਤਿਗੁਰੂ ਜੀ ਦਰ ਪ੍ਰਵਾਨ ਕਰਨ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖਣ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।